ਪ੍ਰਸ਼ਾਸਨ ਮੁਰਦਾਬਾਦ, ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ। ਬੰਦ ਕਰੋ, ਬੰਦ ਕਰੋ, ਗ੍ਰਿਫਤਾਰ ਕਰੋ ਰਣਜੀਤ ਦੇ ਕਾਤਲ, ਗ੍ਰਿਫਤਾਰ ਕਰੋ ਰਣਜੀਤ ਦੇ ਕਾਤਲ, ਗ੍ਰਿਫਤਾਰ ਕਰੋ।
ਬਟਾਲਾ ਦੇ ਰਹੀਮਾਬਾਦ ਦੀ ਬੀਬੀ ਹਰਜੀਤ ਕੌਰ ਪਤਨੀ ਸੁਖਦੇਵ ਸਿੰਘ ਦੀ ਪਿੰਡ ਦੇ ਹੀ ਕੁਝ ਲੋਕਾਂ ਨੇ ਮਿੱਟੀ ਪਾਉਣ ਸਮੇਂ ਬੀਬੀ ਹਰਜੀਤ ਕੌਰ ਨੇ ਉਹਨਾਂ ਨੂੰ ਕਿਹਾ ਕਿ ਉੱਚੀ ਆਵਾਜ਼ ਵਿੱਚ ਸਪੀਕਰ ਨਾ ਲਗਾਓ ਲਗਾਓ ਦੇ ਕਹਿਣ ਤੇ ਨੌਜਵਾਨਾਂ ਨੇ ਟਰੈਕਟਰ ਥੱਲੇ ਕੁਚਲ-ਕੁਚਲ ਕੇ ਮਾਰ ਦਿੱਤਾ। ਉਸ ਸਬੰਧੀ ਐਸਐਸਪੀ ਬਟਾਲਾ ਦੇ ਦਫ਼ਤਰ ਸਾਹਮਣੇ ਧਰਨਾ ਲਗਾਇਆ ਗਿਆ ਹੈ ਅਤੇ ਪੁਲਿਸ ਪ੍ਰਸ਼ਾਸਨ ਦੇ ਮੁਰਦਾਬਾਦ ਦੇ ਨਾਅਰੇ ਲਗਾਏ ਗਏ। ਇਸ ਧਰਨੇ ਦੇ ਦੌਰਾਨ ਹੀ ਯੋਧਾ ਪੁੱਤਰ ਸਤਪਾਲ ਸਿੰਘ ਦੇ ਦਿਨ ਦਿਹਾੜੇ ਬਟਾਲਾ ਦੇ ਗਾਂਧੀ ਕੈਂਪ ਵਿੱਚ ਗੋਲੀਆਂ ਮਾਰ ਕੇ ਕਤਲੇਆਮ ਕਰ ਦਿੱਤਾ ਸੀ, ਉਸ ਦੇ ਸਬੰਧ ਵਿੱਚ ਵੀ ਧਰਨਾ ਲਗਾਇਆ ਗਿਆ ਹੈ। ਕੁਲਜੀਤ ਸਿੰਘ ਖੋਖਰ ਦੀ ਰਿਪੋਰਟ।
ਮੇਰਾ ਪਰਸੋਂ ਦਾ ਮੇਰੇ ਬੇਟੇ ਦਾ ਕਤਲ ਹੋਇਆ ਹੈ। ਜੁੱਧਵੀਰ ਜੁੱਧਵੀਰ ਦਾ ਮੇਰੇ ਪਰਸੋਂ ਦਾ ਕਤਲ ਹੋਇਆ ਹੈ। ਇਹਨੂੰ ਮੈਨੂੰ ਉਦੋਂ ਉਸ ਟਾਈਮ ਕਹਿੰਦੇ ਆ ਕਿ ਤੂੰ ਇੱਥੇ ਐਪਲੀਕੇਸ਼ਨ ਲਿਖਾ, ਪਰਚਾ ਕਰਵਾ, ਅਸੀਂ ਸਵੇਰੇ ਸਵੇਰੇ ਨੌ ਵਜੇ ਤੱਕ ਇਹਦੇ ਕਾਤਲ ਜਿਹੜੇ ਆ ਮਿਲ ਜਾਣਗੇ ਤੈਨੂੰ। ਚਲੋ ਆਪਾਂ ਉਹਦੇ ਪਰਚਾ ਕਰਵਾਤਾ, ਸਵੇਰ ਦੇ ਨੌ ਵਜੇ ਗਏ, ਫਿਰ ਇਹਨਾਂ ਦੋਂਗਲੂ ਮਿੱਟੀ ਝਾੜ ਕੇ ਨਹੀਂ ਉਹ ਉਹਨਾਂ ਦੇ ਫੜੇ ਨਹੀਂ ਗਏ, ਘਰ ਨਹੀਂ ਲੱਭਣ ਡੇ, ਉਹਨਾਂ ਲੋਕੇਸ਼ਨ ਨਹੀਂ ਲੱਭਣ ਡਈ, ਲੋਕੇਸ਼ਨ ਉਹਦੀ ਨਹੀਂ ਲੱਭਣ ਡਈ। ਮੈਂ ਇੱਥੇ ਕਿਸੇ ਬੰਦੇ ਥੱਪੜ ਮਾਰਦਾ, ਮੈਂ ਫੋਨ ਬੰਦ ਕਰ ਲੈਣਾ, ਮੇਰੀ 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 ਲੋਕੇਸ਼ਨ ਬੰਦ ਹੋਈ ਨਹੀਂ ਹੈ। ਮੇਰੇ ਘਰ ਦਾ ਮੇਰੇ ਕੋਲ ਪਰਿਵਾਰ ਚੁੱਕਣਗੇ, ਫਿਰ ਮੈਂ ਫੜਿਆ ਜਾਣਾ। ਉਹਦੀ ਮਾਂ ਚੁੱਕਣ, ਉਹਦੀ ਭੈਣ ਚੁੱਕਣ, ਉਹਦਾ ਭਰਾ ਚੁੱਕਣ, ਉਹਦਾ ਪਿਓ ਚੁੱਕਣ, ਆਪਣੇ ਆਪ ਬੰਦਾ ਗ੍ਰਿਫਤਾਰ ਹੋਏਗਾ। ਕਿਉਂ ਨਹੀਂ ਗ੍ਰਿਫਤਾਰ ਹੁੰਦਾ? ਨਹੀਂ ਤੇ ਮੈਨੂੰ ਦਸਾਂ ਵੀਹਾਂ ਮਿੰਟਾਂ ਦਾ ਟਾਈਮ ਦੇ, ਬੰਦੇ ਦਾ ਬੰਦਾ ਮੈਂ ਮਾਰ ਦਿੰਦਾ, ਨਾ ਮੈਂ ਪਰਚਾ ਉਹਨਾਂ ਦੇ ਕਰਾਉਂਦਾ ਤੇ ਨਾ ਮੇਰੇ ਤੇ ਹੋਏ। ਬਸ ਮੇਰੀ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਹੈ, ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਮਿਲਣਾ ਚਾਹੀਦਾ, ਨਹੀਂ ਤਾਂ ਮੈਨੂੰ ਇੰਨਾ ਟਾਈਮ ਦਿਓ।
ਧਰਨਾ ਲਾਇਆ ਜੀ ਸਬੰਧ ਅਸਲ 'ਚ ਵੀ ਸਾਡੇ ਕਲਾਨੌਰ ਨਜ਼ਦੀਕ ਪਿੰਡ ਹਰੀਮਾਬਾਦ, ਉਹਦੇ ਸਾਡੀ ਭੈਣ ਜੀ ਸੁਰਜੀਤ ਕੌਰ, ਕੁਝ ਕਿਸਾਨਾਂ ਦੇ ਬੰਦਿਆਂ ਨੇ ਪਹਿਲੋਂ ਇੱਕ ਵਾਰੀ ਟਰੈਕਟਰ ਗਾਂਹ ਨੂੰ ਚਾੜਿਆ, ਫਿਰ ਪਿਛਾਂਹ ਨੂੰ ਚਾੜਿਆ, ਤਿੰਨ ਵਾਰੀ ਟਰੈਕਟਰ ਚੜ੍ਹ ਕੇ ਉਹਨੂੰ ਜਾਨੋਂ ਮਾਰ ਦਿੱਤਾ। ਉਹਦੇ ਬੇਟੇ ਦੀਆਂ ਲੱਤਾਂ ਤੋੜ ਦਿੱਤੀਆਂ। ਅਸੀਂ ਆਪਾਂ ਮੈਡਮ ਜੀ ਨੂੰ ਮਿਲੇ, ਐਸਐਸਪੀ ਨੂੰ, ਡੀਐਸਪੀ ਡੇਰਾ ਬਾਬਾ ਨਾਨਕ ਨੂੰ ਮਿਲੇ, ਐਸਐਚਓ ਕੋਟਲੀ, ਉਹਨਾਂ ਦਾ ਕੋਈ ਤੁਹਾਨੂੰ ਪਤਾ ਨਹੀਂ ਲੱਗਦਾ। ਇੱਕ ਮਹੀਨਾ ਹੋਇਆ, ਇੱਕ ਬੰਦਾ ਨਹੀਂ ਅਰੈਸਟ ਕੀਤਾ। ਇੱਕ ਬੱਚਾ ਨਾਬਾਲਗ ਸੀ, ਉਹਨੂੰ ਅਰੈਸਟ ਕੀਤਾ ਸੀ, ਉਹਦੀ ਜ਼ਮਾਨਤ ਹੋ ਗਈ। ਬਾਕੀ ਪੰਜ ਬੰਦੇ ਇੱਦਾਂ ਤੁਰੇ ਫਿਰਦੇ ਆ ਸ਼ਰੇਆਮ ਤੇ ਵੱਖਰੀਆਂ ਧਮਕੀਆਂ ਦੇ ਰਹੇ ਆ।
ਕਿਸਾਨ ਸੀ ਤੁਸੀਂ ਸਾਡਾ ਕੀ ਕਰ ਲਿਆ?
ਉਹਦੇ ਸਬੰਧ 'ਚ ਉਹਦੇ ਸਬੰਧ 'ਚ ਸਮਾਜ ਸਾਰਾ ਇਕੱਠਾ ਹੋਇਆ ਵਾ, ਅਲੱਗ-ਅਲੱਗ ਜਥੇਬੰਦੀਆਂ ਆਈਆਂ ਵਾ ਸਾਰੀਆਂ ਹੀ, ਤੇ ਅਸੀਂ ਇੱਕੋ ਜਿਹਾ ਫੈਸਲਾ ਲਿਆ ਵਾ, ਜਿੰਨਾ ਚਿਰ ਉਹਨਾਂ ਦੇ ਬੱਚੇ ਕਾਤਲਾਂ ਦੇ ਅਰੈਸਟ ਨਹੀਂ ਕਰਦੇ, ਓਨਾ ਚਿਰ ਆਪਾਂ ਉੱਠਣਾ ਨਹੀਂ।
ਪਰਚਾ ਕਿੰਨੇ ਲੋਕਾਂ ਦੇ ਉੱਤੇ ਹੋਇਆ?
ਛੇ ਜਣੇ, ਇੱਕ ਜਣਾ ਉਹਦੀ ਜ਼ਮਾਨਤ ਹੋ ਗਈ। ਉਸ ਤੋਂ ਬਾਅਦ ਦੂਸਰਾ ਇੱਥੇ ਕੈਂਪ 'ਚ ਪਰਸੋਂ ਕਤਲ ਹੋ ਗਿਆ ਸ਼ਰੇਆਮ, ਤਿੰਨ ਬੰਦੇ ਲਿਖਾਤੇ ਆ, ਇੱਕ ਬੰਦਾ ਅਰੈਸਟ ਨਹੀਂ ਹੋਇਆ। ਤੇ ਉਹਦੇ ਅਸੀਂ ਫੈਸਲਾ ਕੀਤਾ ਵਾ, ਜਿੰਨਾ ਚਿਰ ਕਾਤਲਾਂ ਦੇ ਅਰੈਸਟ ਨਹੀਂ ਹੁੰਦੇ, ਓਨਾ ਚਿਰ ਭਾਵੇਂ ਸਾਨੂੰ ਦਸ ਦਿਨ ਬਹਿਣਾ ਪਏ, ਚਾਰ ਦਿਨ ਬਹਿਣਾ ਪਏ, ਓਨਾ ਚਿਰ ਆਪਾਂ ਨਹੀਂ ਉੱਠਣਾ। ਹਰ ਸ਼ਹਿਰ 'ਚ, ਹਰ ਜ਼ਿਲ੍ਹੇ 'ਚ ਅਸੀਂ ਪ੍ਰਦਰਸ਼ਨ ਕਰਾਂਗੇ। ਤੇ ਮੈਂ ਭੈਣ ਜੀ ਨੂੰ ਕਹਿੰਦਾ, ਮੈਡਮ ਐਸਐਸਪੀ ਨੂੰ, ਵੀ ਸਾਡੀ ਜੇ ਸੁਣ ਲੈਂਦੀ ਗੱਲ ਠੀਕ ਆ, ਥੋੜ੍ਹੇ ਚਿਰ ਤੱਕ ਠੀਕ ਆ, ਨਹੀਂ ਤਾਂ ਅਸੀਂ ਗਾਂਧੀ ਚੌਂਕ ਵੀ ਡੱਕਣ ਲੱਗੇ ਆ। ਤੇ ਸਾਡੇ ਗੁਰਦਾਸਪੁਰੋਂ ਵੀ ਫੋਨ ਆਉਂਦੇ ਆ, ਉੱਥੇ ਵੀ ਅਸੀਂ ਡੀਸੀ ਦੇ ਦਫ਼ਤਰ ਜਿਹੜੇ ਆ, ਜਿਹੜੀ ਉੱਥੇ ਸਾਡੀ ਸੰਗਤ ਆ, ਉਹਨਾਂ ਨੂੰ ਉੱਥੇ ਅਸੀਂ ਭਾਲ ਦੇਣਾ ਵਾ। ਉੱਧਰੋਂ ਲੁਧਿਆਣੇ ਤੋਂ ਸੰਗਤ ਆਉਣ ਡਈ ਆ, ਉਹਨਾਂ ਨੂੰ ਅਸੀਂ ਜਲੰਧਰ ਦੇ ਵਿੱਚ ਭਾਲ ਦੇਣਾ ਵਾ। ਤੇ ਮੈਂ ਜਿੰਨੇ ਵੀ ਸੰਗਤ ਆਈ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿੰਨਾ ਮੀਡੀਆ ਵਾਲੇ ਦਾ, ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਹੁਣ ਆਪਣੇ ਜਰਨੈਲ ਸਿੰਘ ਸਾਡੇ ਖਜ਼ਾਨਚੀ ਪੰਜਾਬ ਦੇ, ਸਾਡੇ ਸਮਾਜ ਦੇ, ਇਹ ਵਿਚਾਰ ਦੱਸਣਗੇ ਦੋ ਮਿੰਟ।
ਕੀ ਨਾਮ ਹੈ?
ਜਰਨੈਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਖਜਾਲੇ ਤੋਂ। ਜੋ ਸਾਡੀ ਕੌਮ ਦੇ ਨਾਲ ਕੁਝ ਸਮੇਂ ਤੋਂ ਬਹੁਤ ਜ਼ਿਆਦਾ ਧੱਕਾ ਹੋ ਰਿਹਾ ਵਾ। ਪਹਿਲਾਂ ਸਰਕਾਰ ਨੇ ਧੱਕਾ ਸਾਡੇ ਨਾਲ ਕੀਤਾ ਵਾ, ਮੁਕਤ ਜਾਤੀ ਸਾਡਾ ਕੋਟਾ ਖੋਹ ਲਿਆ। ਉਸ ਤੋਂ ਬਾਅਦ 'ਚ ਹੁਣ ਇੱਕ ਪਰਸੋਂ ਕਤਲ ਹੋਇਆ ਗਾਂਧੀ ਗਾਂਧੀ ਕੈਂਪ ਦੇ ਵਿੱਚ। ਡੀਐਸਪੀ ਸਾਹਿਬ ਨੇ ਕੱਲ੍ਹ ਪੰਜ ਵਜੇ ਤੱਕ ਟਾਈਮ ਲਿਆ ਸੀ, ਉਹ ਟਾਈਮ ਵੀ ਜਿਹੜਾ ਲੰਘ ਗਿਆ ਵਾ, ਅਜੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਜੋ ਦੋ ਤਿੰਨ ਮਹੀਨੇ ਹੋ ਗਏ ਆ, ਜਨਾਨੀ ਸਾਡੀ ਜਿਹੜੀ ਬੀਬੀ ਮਾਰ ਛੱਡੀ ਨਾ ਟਰੈਕਟਰ ਦੇ ਥੱਲੇ ਦੇ ਕੇ, ਉਹਦੇ ਵਾਸਤੇ ਇੱਕ ਬੰਦਾ ਅਰੈਸਟ ਕੀਤਾ ਵਾ ਤੇ ਉਹਦੀ ਜ਼ਮਾਨਤ ਹੋ ਗਈ ਆ। ਐਸਐਚਓ ਵੀ ਨਹੀਂ ਪੱਲਾ ਫੜਾਉਂਦਾ ਕੋਈ, ਡੀਐਸਪੀ ਵੀ ਨਹੀਂ ਫੜਾਉਂਦਾ। ਮੈਡਮ ਹੁਣਾਂ ਨੂੰ ਵੀ ਮਿਲੇ ਆ, ਐਸਐਸਪੀ ਰਿਆੜ ਸਾਹਿਬ ਨੂੰ ਮਿਲੇ ਆ, ਉਹਨਾਂ ਵੀ ਆਖਿਆ ਵੀ ਜਿਹੜੀਆਂ ਧਾਰਾਵਾਂ ਰਹਿੰਦੀਆਂ ਉਹ ਵੀ ਲਾਵਾਂਗੇ। ਅਜੇ ਤੱਕ ਕੋਈ ਧਾਰਾ ਨਹੀਂ ਲੱਗੀ, ਕੋਈ ਬੰਦਾ ਗ੍ਰਿਫਤਾਰ ਨਹੀਂ ਕੀਤਾ। ਤੁਹਾਡੇ ਸਾਹਮਣੇ ਤੁਸੀਂ ਸ਼ਹਿਰ ਦੇ ਵਾਸੀ ਜੇ, ਰੋਜ਼ ਗੋਲੀ ਕਿਤੇ ਨਾ ਕਿਤੇ ਚੱਲਦੀ ਆ, ਇਹ ਤੁਹਾਨੂੰ ਜ਼ਿਆਦਾ ਪਤਾ ਵਾ। ਇਸ ਕਰਕੇ ਅਸੀਂ ਅੱਜ ਇਹ ਹੱਥ ਜੋੜ ਕੇ ਬੇਨਤੀ ਕਰਨ ਵਾਸਤੇ ਆਏ ਆ ਵੀ ਅੱਜ ਸਾਡੇ ਕੋਈ ਨਾ ਕੋਈ ਗ੍ਰਿਫਤਾਰ ਬੰਦੇ ਕਰੋ। ਜਿਹੜੀਆਂ ਬੀਬੀਆਂ ਸਰਜੀਤ ਕੌਰ ਦੀਆਂ ਧਾਰਾਵਾਂ ਰਹਿੰਦੀਆਂ ਵਾ, ਉਹ ਤੁਰੰਤ ਜਿਹੜੀਆਂ ਧਾਰਾਵਾਂ ਜਿਹੜੀਆਂ ਲਾਓ ਹਰਜੀਤ ਕੌਰ ਦੀਆਂ, ਉਹ ਧਾਰਾਵਾਂ ਜਿਹੜੀਆਂ ਵਾ ਉਹ ਲਾਈਆਂ ਜਾਣ ਤੇ ਸਾਨੂੰ ਤਾਂ ਹੀ ਇਨਸਾਫ ਮਿਲੂਗਾ ਤੇ ਤਾਂ ਜਾਵਾਂਗੇ, ਨਹੀਂ ਤੇ ਇੱਥੇ ਲੰਗਰ ਪੱਕਣਗੇ ਤੇ ਇੱਥੇ ਟੈਂਟ ਲਾਉਣ ਲੱਗੇ ਆਪਾਂ, ਇੱਥੇ ਰਵਾਂਗੇ। ਤੇ ਸਾਡਾ ਜਲਦੀ ਤੋਂ ਜਲਦੀ ਜਿਹੜਾ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਪੁਲਿਸ ਇਨਸਾਫ ਕਿਉਂ ਨਹੀਂ ਦੇ ਰਹੀ, ਦੇਰੀ ਕਿਉਂ ਕਰ ਰਹੀ ਕਾਰਨ?
ਸਰਕਾਰ ਦੇ ਪੱਲੇ ਕੱਖ ਨਹੀਂ ਲੱਗਣ ਡਿਆ ਕੋਈ, ਨਾ ਸਰਕਾਰ ਦੇ ਨੁਮਾਇੰਦੇ ਸੁਣ ਰਹੇ ਆ, ਨਾ ਐਸਐਸਪੀ ਸਾਹਿਬ ਕੋਈ ਸੁਣ ਰਹੇ ਆ। ਡੀਐਸਪੀ ਕੋ ਜਾਓ, ਜਿੱਧਰ ਜਾਈਏ, ਉਹ ਹੁਣ ਸਾਨੂੰ ਕੱਲ੍ਹ ਦਾ ਟਾਈਮ ਦਿੱਤਾ ਵੇਖੋ ਜੀ ਪੰਜ ਵਜੇ ਦਾ, ਤੇ ਪੰਜ ਵਜੇ ਦਾ ਟਾਈਮ ਵੇਖੋ ਹੁਣ ਕਿੰਨਾ ਟਾਈਮ ਹੋ ਗਿਆ, ਬਾਰਾਂ ਇੱਕ ਵੱਜ ਗਿਆ ਅੱਜ ਦਾ ਵੀ, ਅਜੇ ਤੱਕ ਕੋਈ ਗ੍ਰਿਫਤਾਰ ਨਹੀਂ ਕੀਤਾ। ਉੱਥੇ ਸਮਸ- ਪਿਆ ਵਾ ਬੰਦਾ ਸਾਡਾ ਵੀ ਮਰਿਆ ਪਿਆ ਅਜੇ ਤੱਕ, ਨਾ ਉਹਦਾ ਪੋਸਟਮਾਰਟਮ ਅਜੇ ਤੱਕ ਹੋਇਆ ਵਾ।
ਉਹਦਾ ਲੈ ਕੇ ਇੱਥੇ ਸੰਸਕਾਰ ਕਰ ਦੇਣਾ ਇੱਥੇ।